ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਟੰਗੜਾ ਨਾਉਂ ਦੀ ਫਿਲਮ ਐਮਰਜੈਂਸੀ ਵਿੱਚ ਸਿੱਖ ਕਿਰਦਾਰਾਂ ਨੂੰ ਬਹੁਤ ਗਲਤ ਤਰੀਕੇ ਨਾਲ ਪੇਸ਼ ਕੀਤਾ ਗਿਆ ਉਹਨਾਂ ਨੂੰ ਅਤਵਾਦੀ ਦਸ਼ਤਗਰਦ ਕਤਲੋਗਾਰਦ ਕਰਨ ਵਾਲੇ ਕਿਰਦਾਰ ਵਜੋਂ ਖਾਇਆ ਗਿਆ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਦਾ ਕਰਦਾਰ ਜਿਹੜਾ ਕੋਈ ਨੁਭਾਰਿਆ ਉਹਦਾ ਵੀ ਜਿਹੜਾ ਦਿਖਾਇਆ ਗਿਆ ਇਹ ਜੋ ਟ੍ਰੇਲਰ ਵੇਖਿਆ ਉਹਦੇ ਚ ਵੀ ਉਹ ਗਲਤ ਤਰੀਕੇ ਨਾਲ ਪੇਸ਼ ਕੀਤਾ ਗਿਆ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ 20ਵੀਂ ਸਦੀ ਦੇ ਮਹਾਨ ਜਰਨੈਲ ਨੇ ਉਹਨਾਂ ਦੀ ਕੁਰਬਾਨੀ ਨੂੰ ਭੁਲਾਇ ਨਹੀਂ ਜਾ ਸਕਦਾ ਉਹਨਾਂ ਵੱਲੋਂ ਕੌਮਨ ਦੀ ਸੇਧ ਨੂੰ ਨਹੀਂ ਭੁਲਾਇ ਜਾ ਸਕਦਾ ਕੰਗੜਾ ਨੌਜ ਜਿਹੜੀ ਆ ਉਹ ਪਹਿਲਾਂ ਦੇ ਫਿਲਮ ਬੜੀ ਗਲਤ ਕਰ ਰਹੀ ਹੈ ਇਹ ਅਜਾਈ ਫਿਲਮ ਜਿੱਤੇ ਸਿੱਖ ਭਾਈਚਾਰੇ ਦੇ ਵੱਡੇ ਪੱਧਰ ਤੇ ਰੋਸ ਪਰਗਟ ਹੋਇਆ ਉਸ ਰੋਸ ਦਾ ਪ੍ਰਗਟਾਵਾ ਕਰਦੇ ਜਿੱਥੇ ਸਵਚੀਆਂ ਅਹੀਂ ਜਥੇ ਬੰਦੀਆਂ ਵਿਰੋਧ ਕਰ ਰਹੀਆਂ ਨੇ ਉੱਥੇ ਸ਼ਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹ ਐਸਾ ਫਿਲਮ ਦੇ ਖਿਲਾਫ ਕੇਂਦਰੀ ਮੰਤਰੀ ਨੂੰ ਕੇਂਦਰੀ ਮੰਤਰੀ ਸੋਚਨਾ ਤੇ ਪ੍ਰਸਾਣ ਮੰਤਰੀ ਜਿਹੜੇ ਉਹਨਾਂ ਨੂੰ ਉਹਦਾ ਸੈਂਸਰ ਬੋਰਡ ਨੂੰ ਇਸ ਫਿਲਮ ਤੇ ਰੋਕ ਲਾਉਣ ਲਈ ਤੁਰੰਤ ਬੇਨਤੀ ਕੀਤੀ ਗਈ ਕਿਉਂਕਿ ਜੇ ਇਹ ਨਾ ਰੋਗ ਲੱਗੀ ਤੇ ਪੰਜਾਬ ਦੇ ਹਾਲਾਤ ਜਿਹੜੇ ਖਰਾਬ ਹੋਣਗੇ ਜਿਵੇਂ ਵਾਰੀ ਸਰਕਾਰ ਦੀ ਕੰਗੜਾ ਨਾਉਤ ਇਹ ਉਹੋ ਜੀ ਸ਼ਖਸੀਅਤ ਹੈ ਜਿਹੜੀ ਬਿਆਨ ਦਿੰਦੀ ਹੈ ਕਿ ਪੰਜਾਬ ਦੇ ਜਿਹੜੇ ਜਦੋਂ ਮੋਰਚਾ ਲੱਗਾ ਸੀ ਤਿੰਨ ਕਨੂਨਾਂ ਦਾ ਕਿ ਉੱਥੇ ਜੀ ਇਹ ਇਹਦੇ ਬਲਾਤਕਾਰ ਹੋਏ ਨਹੀਂ ਉੱਥੇ ਲਾਸ਼ਾਂ ਟੰਗੀਆਂ ਗਈਆਂ ਨੇ ਉੱਥੇ ਜੀ ਇਹ ਅਤਵਾਦ ਫਲਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਸੀ ਇਹ ਸਾਰਾ ਕੁਝ ਜਿਹੜੀ ਨਾ ਇਹ ਕੰਗੜਾ ਨਾਉਤ ਕਿਸੇ ਦੀ ਸ਼ਹਿਦ ਬਿਆਨ ਦੇ ਰਹੀ ਹੈ ਇਹ ਲੱਗਦਾ ਕਿ ਇਹਦੇ ਮਗਰ ਕੋਈ ਬਹੁਤ ਵੱਡੀ ਸਾਜ਼ਿਸ਼ ਆ ਸਿੱਖਾਂ ਨੂੰ ਬਦਨਾਮ ਕਰਨ ਲਈ ਕਿਉਂਕਿ ਅੱਗੇ ਉੱਥੇ ਮੋਰਚਾ ਲੱਗਾ ਸੀ ਕਿਸਾਨਾਂ ਦਾ ਤੇ ਉਹ ਵੀ ਪਹਿਲਾਂ ਪੰਜਾਬ ਦੇ ਸਿੱਖਾਂ ਨੇ ਹੀ ਜਿਹੜੇ ਕਿਸਾਨ ਸੀ ਉਹਨਾਂ ਨੇ ਸ਼ੁਰੂ ਕੀਤਾ ਸੀ ਤੇ ਉਹਦੇ ਨਾਲ ਹੌਲੀ-ਹੌਲੀ ਕਾਫਲਾ ਵੱਧਦਾ-ਵੱਧਾ ਵੱਡਾ ਜਿਹੜਾ ਉਹ ਮੋਰਚਾ ਲੱਗਾ ਸੀ ਮੋਰਚੇ ਦੇ ਕਿਸਾਨ ਮੋਰਚੇ ਦੇ ਖਿਲਾਫ ਬਿਆਨ ਦੇਣੇ ਹੁਣ ਇਹ ਜਿਹੜੀ ਫਿਲਮ ਬਣਾਈ ਆ ਉਹਦੇ ਵਿੱਚ ਸਿੱਖਾਂ ਦੇ کردار ਨੂੰ ਗਲਤ ਤਰੀਕੇ ਨਾਲ ਪੇਸ਼ ਕਰਨਾ ਇਹ ਕੰਗਣਾਣਾ ਆਉਦੀ ਜਿਹੜੀ ਉਹ ਵੱਡੀ ਕੋਈ ਸਾਜ਼ਿਸ਼ ਹੈ ਇਹ ਕੰਗਣਾਉਦੀ ਫਿਲਮ ਤੇ ਤੁਰੰਤ ਪਾਬੰਦੀ ਲਾਈ ਜਾਵੇ ਇਹਨੂੰ ਗ੍ਰਿਫਤਾਰ ਕੀਤਾ ਜਾਵੇ ਜੇ ਗ੍ਰਿਫਤਾਰ ਨਾ ਕੀਤਾ ਗਿਆ ਤਾਂ ਇਹ ਆਉਣ ਵਾਲੇ ਸਮੇਂ ਚ ਜਿਹੜਾ ਉਹ ਦੇਸ਼ ਦਾ ਪੰਜਾਬ ਦਾ ਵੱਡਾ ਨੁਕਸਾਨ ਕਰ ਸਕਦੀ ਆ ਅਸੀਂ ਪੰਜਾਬ ਪੁਲਿਸ ਨੂੰ ਕੇਂਦਰੀ ਏਜੰਸੀਆਂ ਨੂੰ ਅਪੀਲ ਕਰਦੇ ਆਂ ਕਿ ਇਹਦੇ ਖਿਲਾਫ ਵੱਡੀ ਕਾਰਵਾਈ ਕਰਦਿਆਂ ਇਹਦੀ ਐਮਪੀ ਪਿੱਛੇਪ ਜਿਹੜੀ ਉਹ ਖਤਮ ਕੀਤੀ ਜਾਵੇ ਇਹਨੂੰ ਗਿਫਤਾਰ ਕੀਤਾ ਜਾਵੇ ਜੇਕਰ ਇਹ ਫਿਲਮ ਰਿਲੀਜ਼ ਹੋਈ ਤੇ ਇਹਦੇ ਜੋ ਸਟੇ ਨਿਕਲਣਗੇ ਉਹਦੇ ਲਈ ਸਰਕਾਰਾਂ ਆਪ ਜ਼ਿੰਮੇਵਾਰ ਹੋਣਗੀਆਂ ਤੇ ਪੰਜਾਬ ਦਾ ਮਾਹੌਲ ਖਰਾਬ ਕਰਨ ਲਈ ਸਰਕਾਰਾਂ ਆਪ ਜ਼ਿੰਮੇਵਾਰ ਹੋਣਗੀਆਂ ਅਸੀਂ ਬੇਨਤੀ ਕਰਦੇ ਆ ਕਿ ਇਹ ਪਾਬੰਦੀ ਜ਼ਰੂਰ ਲਾਈ ਜਾਵੇ ਜੇ ਪਾਬੰਦੀ ਨਾ ਲਾਈ ਤਾਂ ਮਾਹੌਲ ਖਰਾਬ ਹੋਊਗਾ ਇੰਨੀ ਹੀ ਬੇਨਤੀ ਕੀਤੀ ਜਾਂਦੀਆਂ ਇਹ ਇਸ ਤੇ ਕਾਰਵਾਈ ਕਰਕੇ ਇਹਨੂੰ ਪਾਬੰਦੀ ਲਾਈ ਜਾਵੇ ਤਾਂ ਜੋ ਪੰਜਾਬ ਦਾ ਮਾਹੌਲ ਜਿਹੜਾ ਬੜਾ ਸ਼ਾਂਤ ਮਾਹੌਲ ਆ ਉਹ ਖਰਾਬ ਨਾ ਹੋ ਸਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ